ਤਾਂ ਤੁਸੀਂ ਇੱਕ ਦੋ ਲੱਖ ਰੁਪਏ ਦੇ ਵਿੱਚ ਮੇਰੇ ਵਾਂਗੂ ਛੋਟਾ ਬਿਜ਼ਨਸ ਸਟਾਰਟ ਕਰ ਲਓ। ਅੱਜ ਮੇਰਾ ਸੱਤ ਲੱਖ ਦਾ ਬਿਜ਼ਨਸ ਹੈ ਜੀ, ਇੱਕ ਲੱਖ ਰੁਪਏ ਤੋਂ ਮੈਂ ਸਟਾਰਟ ਕਰਿਆ ਸੀ।
ਤੁਸੀਂ ਦੱਸਿਆ ਕਿ YouTube ਦੇਖ ਕੇ ਬਣਾਇਆ, ਸੋਸ਼ਲ ਮੀਡੀਆ ਚਲਾਉਂਦੇ ਸੀਗੇ। ਲੋਕ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਪਣਾ ਟਾਈਮ ਖਰਾਬ ਕਰਦੇ ਨੇ।
ਉਹ 'ਚ ਮੇਰਾ ਡੇਢ ਤੋਂ ਦੋ ਲੱਖ ਘਾਟਾ ਪੈ ਗਿਆ ਸੀ, ਪਰ ਉਸ ਤੋਂ ਬਾਅਦ ਨਾਲ ਦੀ ਨਾਲ ਮੈਨੇ ਕੌਫੀ ਦਾ ਕੰਮ ਸਟਾਰਟ ਕਰਿਆ।
ਹਿੰਮਤ ਨਹੀਂ ਹਾਰੀ।
ਹਿੰਮਤ ਨਹੀਂ ਹਾਰੀ ਜੀ। ਘੱਟੋ ਘੱਟ ਦਸ ਬਿਜ਼ਨਸ ਕਰਨੇ ਸੀ, ਇੱਕ ਬਿਜ਼ਨਸ ਪੱਕਾ ਪਾਸ ਹੋਊ ਤੁਹਾਡਾ। ਇਹ ਮੈਂ ਸੋਸ਼ਲ ਮੀਡੀਆ ਤੋਂ ਸਿੱਖਿਆ ਜੀ। ਤੁਸੀਂ ਦਸ ਕੰਮ ਕਰੋ, ਇੱਕ ਤੁਹਾਡਾ ਪੱਕਾ ਚੱਲੂਗਾ, ਪਰ ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਹੈ ਦਸ ਕੰਮ ਕਰਨ ਦੀ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਟ੍ਰੈਂਡ ਬਣਿਆ ਕਿ ਪਲੱਸ ਟੂ ਕਰਨ ਤੋਂ ਬਾਅਦ ਲੋਕ ਬਾਹਰ ਦੇਸ਼ ਨੂੰ ਭੱਜ ਜਾਂਦੇ ਨੇ ਲੱਖਾਂ ਰੁਪਏ ਲਗਾ ਕੇ। ਤਾਂ ਮਨ 'ਚ ਨਹੀਂ ਆਇਆ ਕਿ ਯਾਰ ਆਪਾਂ ਵੀ ਬਾਹਰ ਚੱਲੀਏ, ਹੁਣ ਬੀਏ ਕਰ ਲਈ ਜਾਂ ਪਲੱਸ ਟੂ ਤੋਂ ਬਾਅਦ ਵੀ ਮਨ 'ਚ ਕਦੇ ਖਿਆਲ ਆਵੇ ਇਹੋ ਜਿਹਾ?
ਦੇਖੋ ਜੀ, ਜੇ ਤਾਂ ਤੁਸੀਂ ਇੱਦਾਂ ਦੀ ਪੜ੍ਹਾਈ ਕਰਨ ਜਾ ਰਹੇ ਹੋ ਜਾਂ ਇੱਦਾਂ ਦਾ ਕੰਮ ਕਰਨ ਜਾ ਰਹੇ ਹੋ, ਜੇ ਤਾਂ ਇੰਡੀਆ 'ਚ ਨਹੀਂ ਹੈਗਾ ਤਾਂ ਤੁਸੀਂ ਜਾਓ। ਜੇਕਰ ਤੁਸੀਂ ਰੀਸੋ ਰੀਸ ਜਾ ਰਹੇ ਹੋ, ਸਟੋਰੀਆਂ ਦੇਖ ਰਹੇ ਹੋ, ਰੀਲਾਂ ਦੇਖ ਰਹੇ ਹੋ, ਫਿਰ ਤਾਂ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਨਾ ਜਾਓ।
ਕਿੰਨੇ ਮੁੰਡਿਆਂ ਨੂੰ ਹੁਣ ਤੁਸੀਂ ਨੌਕਰੀ ਦੇ ਰੱਖੀ ਹੈ? ਕਿਸੇ ਟਾਈਮ ਤੁਸੀਂ ਆਪ ਨੌਕਰੀ ਲੱਭਦੇ ਸੀਗੇ।
ਹੁਣ ਮੇਰੇ ਲਈ ਤਿੰਨ ਮੁੰਡੇ ਕੰਮ ਕਰਦੇ ਨੇ ਜੀ, ਔਰ ਚੌਥਾ ਮੈਂ ਆ, ਇਹਨਾਂ ਨੂੰ ਹੈਂਡਲ ਕਰਦਾ।
ਤੁਹਾਡੇ ਇਸ ਸ਼ੌਪ 'ਤੇ ਬੰਦਾ ਕਿਉਂ ਆਵੇ? ਕਿਉਂਕਿ ਵੱਡੇ ਵੱਡੇ ਰੈਸਟੋਰੈਂਟ ਨੇ, ਉੱਥੇ ਵੀ ਵਧੀਆ ਇਹ ਕੌਫੀਆਂ ਮਿਲਦੀਆਂ ਨੇ।
ਸਪੈਸ਼ਲ ਇਹ ਹੈ ਕਿ ਮੈਂ ਕੌਫੀ ਕਸਟਮਰ ਦੇ ਸਾਹਮਣੇ ਬਣਾਉਂਦਾ ਜੀ। ਇਹ ਨਹੀਂ ਹੈ ਪਿੱਛੇ ਮੇਰਾ ਕੋਈ ਕਮਰਾ ਬਣਿਆ ਹੋਇਆ, ਮੈਂ ਲੁਕ ਛਿਪ ਕੇ ਬਣਾਉਂਦਾ, ਹਾਈਡ ਕਰਕੇ ਆ ਸਾਹਮਣੇ ਬਣਾਉਂਦਾ। ਜੋ ਵੀ ਆਈਟਮ ਪੈਂਦੀ ਹੈ ਸਾਹਮਣੇ ਪੈਂਦੀ ਹੈ, ਔਰ ਕਸਟਮਰ ਨੂੰ ਪੁੱਛਦਾ ਤਾਂ ਮੈਂ ਬਿਲਕੁਲ ਦੱਸਦਾ ਜੀ ਉਹਨੂੰ।
ਵੀਰ ਜੀ, ਤੁਸੀਂ ਇੱਕ ਵਾਰ ਐਡ ਦਿੱਤੀ ਸੀ ਕਿ ਤੁਸੀਂ ਕੰਮ ਵੀ ਸਿਖਾਉਂਦੇ ਹੋ।
ਹਾਂਜੀ,
ਕਿੰਨੇ ਦਿਨਾਂ 'ਚ ਬੰਦਾ ਕੰਮ ਸਿੱਖ ਸਕਦਾ ਤੇ ਕਿੰਨੇ ਕੁ ਪੈਸੇ ਲਾ ਕੇ ਆਪਣਾ ਕੰਮ ਕਾਰ ਕਰ ਸਕਦਾ ਹੈ?
ਕਿਉਂਕਿ ਜੀ ਹਰੇਕ ਬੰਦਾ ਅੱਜ ਲੱਖ ਰੁਪਇਆ ਲਾ ਸਕਦਾ ਜੀ। ਰੈਸਟੋਰੈਂਟ 'ਚ ਪੱਚੀ ਤੋਂ ਤੀਹ ਲੱਖ ਰੁਪਇਆ ਲੱਗਦਾ, ਹਰੇਕ ਬੰਦਾ ਨਹੀਂ ਲਾ ਸਕਦਾ। ਜੇ ਤੁਸੀਂ ਲੱਖ ਰੁਪਏ 'ਚ ਕਰ ਰਹੇ ਹੋ ਸਟਾਰਟ, ਬਾਈ ਚਾਂਸ ਰੱਬ ਨਾ ਕਰੇ ਤੁਹਾਡਾ ਕੰਮ ਰੁਕ ਗਿਆ, ਨਹੀਂ ਚੱਲਿਆ, ਤਾਂ ਆਪਾਂ ਇੰਨੀ ਟੈਨਸ਼ਨ ਨਹੀਂ ਲਵਾਂਗੇ ਜਿੰਨੀ ਪੱਚੀ ਤੀਹ ਲੱਖ ਦੀ ਲਵਾਂਗੇ।
ਸ਼ੁਰੂ ਸ਼ੁਰੂ 'ਚ ਕੰਮ ਕਾਰ ਕਿਸ ਤਰ੍ਹਾਂ ਰਿਹਾ?
ਸ਼ੁਰੂ 'ਤੇ ਸਰ ਤਿੰਨ ਮਹੀਨੇ ਤਾਂ ਮੈਂ ਪੂਰਾ ਡਾਮਾਡੋਲ ਰਿਹਾ ਜੀ, ਵੀ ਛੱਡ ਦਈਏ, ਵੀ ਆਪਣਾ ਪ੍ਰਾਈਵੇਟ ਜੋਬ ਕਰ ਲਈ, ਪੰਦਰਾਂ ਵੀਹ ਹਜ਼ਾਰ ਆਰਾਮ ਨਾਲ ਮਿਲੂਗਾ। ਪਰ ਹੌਲੀ ਹੌਲੀ ਤਿੰਨ ਮਹੀਨੇ ਬਾਅਦ ਮਤਲਬ ਰੱਬ ਨੇ ਇੱਦਾਂ ਦੀ ਬਾਂਹ ਫੜੀ ਅਤੇ ਸੰਗਰੂਰ ਵਾਲਿਆਂ ਨੇ ਬਹੁਤ ਸਪੋਰਟ ਕਰੀ ਕਿ ਅੱਜ ਮੇਰੀਆਂ ਤਿੰਨ ਕਾਰਟਾਂ ਨੇ ਜੀ।
ਅੱਜ ਤੁਹਾਨੂੰ ਸੰਗਰੂਰ ਦੇ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਸ ਨੇ ਕਿ ਪੂਰੇ ਪੰਜਾਬ ਦੇ ਵਿੱਚ ਹੀ ਇੱਕ ਮਿਸਾਲ ਪੈਦਾ ਕੀਤੀ ਹੋਈ ਹੈ, ਕਿਉਂਕਿ ਕਾਫੀ ਪੜ੍ਹਨ ਲਿਖਣ ਤੋਂ ਬਾਅਦ ਵੀ ਜਦੋਂ ਕਿਤੇ ਕੰਮਕਾਰ ਆਪਣਾ ਸੈੱਟ ਨਾ ਹੋਇਆ ਤਾਂ ਉਸਨੇ YouTube ਤੋਂ ਦੇਖ ਕੇ ਇੱਕ ਕੰਮ ਸ਼ੁਰੂ ਕੀਤਾ ਅਤੇ ਅੱਜ ਉਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਕਾਮਯਾਬੀ ਮਿਲ ਰਹੀ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ YouTube ਤੋਂ ਦੇਖ ਕੇ ਕੰਮ ਸਿੱਖਿਆ ਕੌਫੀ ਸ਼ੋਪੀ ਦਾ, ਯਾਨੀ ਕਿ ਇੱਕ ਕੌਫੀ, Cold coffee ਕਹਿ ਸਕਦੇ ਆਪਾਂ ਕਿ Cold coffee ਬਣਾਉਣੀ ਸ਼ੁਰੂ ਕੀਤੀ। ਸ਼ੁਰੂਆਤ ਵਿੱਚ ਕੰਮ ਨਾ ਵਧੀਆ ਚੱਲਿਆ, ਲੇਕਿਨ ਹਿੰਮਤ ਨਹੀਂ ਹਾਰੀ, ਤਾਂ ਅੱਜ ਉਹਨਾਂ ਦਾ ਕੰਮਕਾਰ ਵਧੀਆ ਚੱਲ ਰਿਹਾ ਹੈ। ਤੇ ਵੀਰ ਜੀ ਦੱਸ ਰਹੇ ਹਨ ਕਿ ਅੱਜ ਉਹਨਾਂ ਦੀ ਇਹ ਇੱਕ ਸਟਾਲ ਤੋਂ ਵੱਧ ਕੇ ਅ, ਦੋ ਹੋਰ ਸਟਾਲਾਂ ਸ਼ਹਿਰ ਦੇ ਵਿੱਚ ਹੋ ਚੁੱਕੀਆਂ ਹਨ। ਬਾਕੀ ਦੀ ਜਾਣਕਾਰੀ ਇਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰੇ, ਕੀ ਕਹਿਣਾ ਚਾਹੋਗੇ ਜੋ ਅ, ਤੁਸੀਂ ਇਹ ਕੰਮ ਕੀਤਾ ਗਾ, ਤਾਂ ਕਿਵੇਂ ਦਿਮਾਗ 'ਚ ਇਹ ਆਈਡੀਆ ਆਇਆ?
ਆਈਡੀਆ ਤਾਂ ਸਰ ਐਂ ਸੀਗਾ ਕਿ ਮੈਂ ਪ- ਪਹਿਲਾਂ ਵਿਹਲਾ ਸੀਗਾ ਜੀ, ਪ੍ਰਾਈਵੇਟ ਜੋਬ ਕਰਨ ਦੇ ਨਾਲ ਨਾਲ ਮੈਂ ਸੋਸ਼ਲ ਮੀਡੀਆ ਬਹੁਤ ਚਲਾਉਂਦਾ ਸੀਗਾ ਜੀ, ਅਤੇ ਮੈਂ ਹੀ ਦੇਖਿਆ ਕੁਛ ਕਿ ਮੈਂ ਇੱਦਾਂ ਦਾ ਕੁਛ ਕੰਮ ਲੱਭਾਂ ਜਿਹੜਾ ਸੰਗਰੂਰ 'ਚ ਨਹੀਂ ਹੈਗਾ ਜੀ। ਤਾਂ Cold coffee ਦਾ ਮੈਨੂੰ ਆਈਡੀਆ ਲੱਗਿਆ ਅਤੇ ਮੈਂ YouTube 'ਤੇ ਵੀਡੀਓ ਦੇਖੀਆਂ ਅਤੇ ਉੱਥੋਂ ਸਿੱਖਿਆ ਜੀ ਅਤੇ ਐਕਸਪੈਰੀਮੈਂਟ ਕਰਿਆ ਅਤੇ ਮੈਨੇ ਆਪਣੀ ਸੰਗਰੂਰ 'ਚ ਪਹਿਲੀ ਕਾਰਟ ਲਾਂਚ ਕੀਤੀ ਸੀ ਅੱਜ ਤੋਂ ਦੋ ਸਾਲ ਪਹਿਲਾਂ ਜੀ।
ਸ਼ੁਰੂ ਸ਼ੁਰੂ 'ਚ ਕੰਮ ਕਾਰ ਕਿਸ ਤਰ੍ਹਾਂ ਰਿਹਾ?
ਸ਼ੁਰੂ 'ਚ ਸਰ ਆਹ ਤਿੰਨ ਮਹੀਨੇ ਤਾਂ ਮੈਂ ਪੂਰਾ ਡਾਮਾਡੋਲ ਰਿਹਾ ਜੀ, ਵੀ ਛੱਡ ਦਈਏ, ਵੀ ਆਪਣਾ ਪ੍ਰਾਈਵੇਟ ਜੋਬ ਕਰ ਲਈ, ਪੰਦਰਾਂ ਵੀਹ ਹਜ਼ਾਰ ਹਜ਼ਾਰ ਆਰਾਮ ਨਾਲ ਮਿਲੂਗਾ। ਪਰ ਹੌਲੀ ਹੌਲੀ ਤਿੰਨ ਮਹੀਨੇ ਬਾਅਦ ਮਤਲਬ ਰੱਬ ਨੇ ਇੱਦਾਂ ਦੀ ਬਾਂਹ ਫੜੀ ਅਤੇ ਸੰਗਰੂਰ ਵਾਲਿਆਂ ਨੇ ਬਹੁਤ ਸਪੋਰਟ ਕਰੀ ਕਿ ਅੱਜ ਮੇਰੀਆਂ ਤਿੰਨ ਕਾਰਟਾਂ ਨੇ ਜੀ।
ਅ, ਵੀਰ ਜੀ, ਤੁਸੀਂ ਪੜ੍ਹੇ ਕਿੰਨੇ ਹੋਗੇ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਬੀ ਏ ਜੀ।
ਮਨ ਅ, ਮਨ 'ਚ ਨਹੀਂ ਆਇਆ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਟ੍ਰੈਂਡ ਬਣਿਆ ਕਿ ਪਲੱਸ ਟੂ ਕਰਨ ਤੋਂ ਬਾਅਦ ਲੋਕ ਬਾਹਰ ਦੇਸ਼ ਨੂੰ ਭੱਜ ਜਾਂਦੇ ਨੇ ਲੱਖਾਂ ਰੁਪਏ ਲਗਾ ਕੇ, ਤਾਂ ਮਨ 'ਚ ਨਹੀਂ ਆਇਆ ਕਿ ਯਾਰ ਆਪਾਂ ਵੀ ਬਾਹਰ ਚੱਲੀਏ, ਹੁਣ ਬੀਏ ਕਰ ਲਈ ਜਾਂ ਪਲੱਸ ਟੂ ਤੋਂ ਬਾਅਦ ਵੀ ਮਨ 'ਚ ਆ ਕਦੇ ਖਿਆਲ ਆਇਆ ਇਹੋ ਜਿਹਾ?
ਮਨ 'ਚ ਤਾਂ ਬਹੁਤ ਆਇਆ ਸੀ, ਬਟ ਘਰ ਦੀ ਕੰਡੀਸ਼ਨ ਅਲਾਓ ਨਹੀਂ ਕਰਦੀ ਸੀ ਵੀ ਇੰਨੇ ਪੈਸੇ ਨਹੀਂ ਹੈਗੇ ਸੀਗੇ ਅਤੇ ਕਰਜ਼ਾ ਲੈ ਕੇ ਜਾਣਾ ਨਹੀਂ ਚਾਹੁੰਦੇ ਸੀ। ਜਾਵਾਂਗੇ ਜ਼ਰੂਰ ਜੀ ਬਾਹਰ, ਆਪਣੇ ਕੰਮ ਕਾਰ ਨੂੰ ਲੈ ਕੇ ਜਾਵਾਂਗੇ ਜੀ। ਹਾਂਜੀ।
ਤਾਂ ਆਪਾਂ ਦੇਖਦੇ ਹਾਂ ਕਿ ਤੁਸੀਂ ਕਿਹਾ ਕਿ ਕੰਮਕਾਰ ਨਹੀਂ ਸੀਗਾ ਆਪਾਂ ਵੀ ਸਾਡੇ ਕੋਲ ਪੈਸਾ ਨਹੀਂ ਸੀਗਾ ਹੈ ਨਾ ਬਾਹਰ ਜਾਣ ਵਾਸਤੇ।
ਹੂੰ।
ਆਪਾਂ ਦੇਖਦੇ ਹਾਂ ਕਿ ਆਏ ਦਿਨ ਕੋਈ ਨਾ ਕੋਈ ਸਕੈਮ ਹੁੰਦੇ ਰਹਿੰਦੇ ਨੇ ਕਿ ਏਜੰਟ ਠੱਗੀ ਮਾਰ ਗਿਆ ਸਾਡੇ ਨਾਲ, ਲੋਕ ਕਰਜ਼ਾ ਚੱਕ ਕੇ ਬਾਹਰ ਜਾ ਰਹੇ ਨੇ। ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਵੀ ਕਰਜ਼ਾ ਚੱਕ ਕੇ ਕੇ ਕੀ ਬਾਹਰ ਜਾਣਾ ਅ, ਜਾਇਜ਼ ਹੈ?
ਦੇਖੋ ਜੀ, ਜੇ ਤਾਂ ਤੁਸੀਂ ਇੱਦਾਂ ਦੀ ਪੜ੍ਹਾਈ ਕਰਨ ਜਾ ਰਹੇ ਹੋ ਜਾਂ ਇੱਦਾਂ ਦਾ ਕੰਮ ਕਰਨ ਜਾ ਰਹੇ ਹੋ, ਜੇ ਤਾਂ ਇੰਡੀਆ 'ਚ ਨਹੀਂ ਹੈਗਾ ਤਾਂ ਤੁਸੀਂ ਜਾਓ। ਜੇਕਰ ਤੁਸੀਂ ਰੀਸੋ ਰੀਸ ਜਾ ਰਹੇ ਹੋ, ਸਟੋਰੀਆਂ ਦੇਖ ਰਹੇ ਹੋ, ਰੀਲਾਂ ਦੇਖ ਰਹੇ ਹੋ, ਫਿਰ ਤਾਂ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਨਾ ਜਾਓ। ਪੱਚੀ ਤੀਹ ਲੱਖ ਤੁਹਾਡੇ ਲਵੇ ਹੈਗਾ ਤਾਂ ਤੁਸੀਂ ਇੱਕ ਦੋ ਲੱਖ ਰੁਪਏ ਦੇ ਵਿੱਚ ਮੇਰੇ ਵਾਂਗੂ ਛੋਟਾ ਬਿਜ਼ਨਸ ਸਟਾਰਟ ਕਰ ਲਓ। ਅੱਜ ਮੇਰਾ ਸੱਤ ਲੱਖ ਦਾ ਬਿਜ਼ਨਸ ਹੈ, ਇੱਕ ਲੱਖ ਰੁਪਏ ਤੋਂ ਮੈਂ ਸਟਾਰਟ ਕਰਿਆ ਸੀ।
ਇੱਕ ਲੱਖ ਸਾਲ ਕਰਦੇ ਹਾਂ।
ਇੱਕ ਲੱਖ ਦੀ ਮੇਰੀ ਕਾਰਟ ਸੀ, ਅੱਜ ਮੇਰੀ ਸੱਤ ਲੱਖ ਦਾ ਬਿਜ਼ਨਸ ਹੋ ਗਿਆ ਟੋਟਲ ਜੀ।
ਵੀਰ ਜੀ, ਕਿੰਨੇ ਮੁੰਡਿਆਂ ਨੂੰ ਹੁਣ ਤੁਸੀਂ ਨੌਕਰੀ ਦੇ ਰੱਖੀ ਹੈ? ਕਿਸੇ ਟਾਈਮ ਤੁਸੀਂ ਆਪ ਨੌਕਰੀ ਲੱਭਦੇ ਸੀਗੇ।
ਹੁਣ ਮੇਰੇ ਲਈ ਤਿੰਨ ਮੁੰਡੇ ਕੰਮ ਕਰਦੇ ਨੇ ਜੀ ਔਰ ਚੌਥਾ ਮੈਂ ਆ, ਇਹਨਾਂ ਨੂੰ ਹੈਂਡਲ ਕਰਦਾ।
ਅਹ ਨਾਲ ਤੁਹਾਡੇ ਹੋਰ ਕੌਣ ਕੰਮ ਕਰਦਾ? ਤੁਹਾਡੇ ਇੱਕ ਦੋਸਤ ਵੀ ਸੀ ਨਾ ਮੇਰੇ ਖਿਆਲ 'ਚੋਂ।
ਹਾਂਜੀ ਹਾਂ, ਉਹ ਦੋਸਤ ਸੀਗੇ, ਅਸੀਂ ਪਹਿਲਾਂ ਇਕੱਠਿਆਂ ਨੇ ਕੰਮ ਕਰਿਆ ਸੀ ਅਤੇ ਹੁਣ ਅਸੀਂ ਅਲੱਗ ਅਲੱਗ ਹੋ ਗਏ, ਆਪਸ 'ਚ ਅਸੀਂ ਕੰਪੀਟੀਟਰ ਬਣ ਗਏ ਜੀ, ਕਿਉਂਕਿ ਸਾਡੇ ਕੋਈ ਬਰਾਬਰ ਖੜ੍ਹ ਨਹੀਂ ਰਿਹਾ ਸੀ, ਅਸੀਂ ਆਪਸ 'ਚ ਹੀ ਖੜ੍ਹ ਗਏ ਜੀ, ਤਾਂ ਕਿ ਅਸੀਂ ਆਪਣੇ ਕੰਮ ਨੂੰ ਹੋਰ ਵਧਾ ਸਕੀਏ ਜੀ।
ਤਾਂ ਵੀਰੇ, ਕੀ ਖਾਸੀਅਤ ਹੈ ਆਪਣੀ ਇਸ ਕੌਫੀ 'ਚ, ਕਿਸ ਤਰ੍ਹਾਂ ਬਣਦੀ ਹੈ? ਅ, ਤੁਸੀਂ ਦੱਸਿਆ ਕਿ YouTube ਦੇਖ ਕੇ ਬਣਾਇਆ, ਸੋਸ਼ਲ ਮੀਡੀਆ ਚਲਾਉਂਦੇ ਸੀਗੇ। ਲੋਕ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਆਪਣਾ ਟਾਈਮ ਖਰਾਬ ਕਰਦੇ ਨੇ, ਲੇਕਿਨ ਅੱਜ ਨਾ ਕਿਤੇ ਨਾ ਕਿਤੇ ਤੁਸੀਂ ਲੋਕਾਂ ਵਾਸਤੇ ਮਿਸਾਲ ਬਣਿਓ ਕਿ ਜੇ ਸੋਸ਼ਲ ਮੀਡੀਆ ਚਲਾਇਆ ਤਾਂ ਤੁਸੀਂ ਉਸ ਤੋਂ ਇੱਕ ਮਹਾਰਤ ਵੀ ਅ, ਜੋ ਕੰਮ ਸਿੱਖਿਆ, ਮਹਾਰਤ ਹਾਸਲ ਕੀਤੀ, ਤਾਂ ਅੱਜ ਆਪਣਾ ਕੰਮ ਕਰ ਸੈੱਟ ਹੈ।
ਦੇਖੋ ਜੀ, ਸੋਸ਼ਲ ਮੀਡੀਆ ਪਲੇਟਫਾਰਮ ਵਧੀਆ, ਬਟ ਉਹਨਾਂ ਲਈ ਜਿਹੜਾ ਉਹਨੂੰ ਯੂਜ਼ ਕਰਨਾ ਆਉਂਦਾ। ਜੇਕਰ ਤੁਸੀਂ ਵੈਸੇ ਹੀ ਆਪਣਾ ਟਾਈਮ ਖਰਾਬ ਕਰ ਰਹੇ ਹੋ ਤਾਂ ਗਲਤ ਆ। ਤੁਸੀਂ ਇੱਦਾਂ ਦਾ ਕੁਛ ਲੱਭੋ, ਸੋਸ਼ਲ ਮੀਡੀਆ 'ਤੇ ਲੋਕ ਪੈਸਾ ਬਹੁਤ ਕਮਾ ਰਹੇ ਨੇ। ਮੈਂ ਸੋਸ਼ਲ ਮੀਡੀਆ ਤੋਂ ਆਪਣਾ ਬਿਜ਼ਨਸ ਲੱਭਿਆ ਅਤੇ ਕਰਿਆ ਜੀ। ਤੁਸੀਂ ਵੀ ਸੋਸ਼ਲ ਮੀਡੀਆ ਤੋਂ ਬਹੁਤ ਕੁਛ ਲੱਭ ਸਕਦੇ ਹੋ ਜੀ।
ਕਿੰਨੇ ਕੀ ਕਿੰਨੇ ਰੇਟ ਆਪਣਾ?
ਸਰ, ਮੇਰੀ ਕੌਫੀ ਅੱਸੀ ਰੁਪਏ ਤੋਂ ਸਟਾਰਟ ਹੈ, ਨੱਬੇ ਰੁਪਏ 'ਤੇ ਖਤਮ ਹੈ ਜੀ। ਔਰ ਸਪੈਸ਼ਲ ਇਹ ਹੈ ਕਿ ਮੈਂ ਕੌਫੀ ਕਸਟਮਰ ਦੇ ਸਾਹਮਣੇ ਬਣਾਉਂਦਾ ਜੀ। ਇਹ ਨਹੀਂ ਹੈ ਪਿੱਛੇ ਮੇਰਾ ਕੋਈ ਕਮਰਾ ਬਣਿਆ ਹੋਇਆ, ਮੈਂ ਲੁਕ ਛਿਪ ਕੇ ਬਣਾਉਂਦਾ, ਹਾਈਡ ਕਰਕੇ ਆ ਸਾਹਮਣੇ ਬਣਾਉਂਦਾ। ਜੋ ਵੀ ਆਈਟਮ ਪੈਂਦੀ ਸਾਹਮਣੇ ਪੈਂਦੀ, ਔਰ ਕਸਟਮਰ ਨੂੰ ਪੁੱਛਦਾ ਤਾਂ ਮੈਂ ਬਿਲਕੁਲ ਦੱਸਦਾ ਜੀ ਉਹਨੂੰ।
ਵੀਰ ਜੀ, ਕੀ ਇਸ 'ਚ ਕੋਈ ਅਜਿਹੇ ਕੈਮੀਕਲ ਵੀ ਹੁੰਦੇ ਨੇ ਜੋ ਸਿਹਤ ਵਾਸਤੇ ਹਾਨੀਕਾਰਕ ਹੋਣ?
ਨਹੀਂ ਜੀ, ਕੈਮੀਕਲ ਕੋਈ ਨਹੀਂ ਹੁੰਦੀ। ਹਾਂ, ਸੈਲਫ ਲਾਈਫ ਲਈ ਹੁੰਦੇ ਨੇ, ਜਿਵੇਂ ਮੇਰੇ ਲਈ ਮਿਲਕ ਹੈ ਜੀ, ਛੇ ਮਹੀਨੇ ਚੱਲਦਾ ਜੀ। ਕੁਛ ਉਹਨਾਂ 'ਚ ਜ਼ਰੂਰ ਪ੍ਰੋਡਕਟ ਪਾਇਆ ਜਾਂਦਾ, ਬਟ ਬ੍ਰੈਂਡ ਆ ਅਮੂਲ ਦਾ ਅਤੇ ਉਹ ਕੈਮੀਕਲ ਵਿਦਆਊਟ ਕੈਮੀਕਲ ਹੈ ਜੀ ਉਹ, ਅਤੇ ਮੈਂ ਉਹ ਚੀਜ਼ਾਂ ਯੂਜ਼ ਕਰਦਾ ਔਰ ਸਾਹਮਣੇ ਕਰਦਾ ਜੀ।
ਕੀ ਅ, ਜੋ ਇਹ ਕੌਫੀ ਹੈ ਕਿਸ ਚੀਜ਼ ਤੋਂ ਬਣਦੀ ਹੈ ਤੇ ਤੁਹਾਡੇ ਇਸ ਸ਼ੌਪ 'ਤੇ ਬੰਦਾ ਕਿਉਂ ਆਵੇ? ਕਿਉਂਕਿ ਵੱਡੇ ਵੱਡੇ ਰੈਸਟੋਰੈਂਟ ਨੇ, ਉੱਥੇ ਵੀ ਵਧੀਆ ਇਹ ਕੌਫੀਆਂ ਮਿਲਦੀਆਂ ਨੇ।
ਜੀ ਸਰ, ਤੁਸੀਂ ਵੱਡੇ ਵੱਡੇ ਰੈਸਟੋਰੈਂਟ 'ਚ ਪੀਤੀ ਹੋ ਕੌਫੀ, ਵਧੀਆ ਗੱਲ ਆ, ਬਟ ਇੱਕ ਵਾਰ ਮੇਰੀ ਕੌਫੀ ਪੀ ਕੇ ਦੇਖੋ ਅਤੇ ਤੁਸੀਂ ਮੈਨੂੰ ਆਪਣਾ ਰਿਵਿਊ ਦਿਓ ਕਿ ਬੈਸਟ ਮੇਰੀ ਕੌਫੀ ਹੈ ਕਿ ਉਹਨਾਂ ਦੀ ਕੌਫੀ ਹੈ, ਅਤੇ ਤੁਹਾਡੇ ਰਿਵਿਊ ਨਾਲ ਹੀ ਮੈਨੂੰ ਪਤਾ ਲੱਗੂ ਕਿ ਮੈਂ ਬੈਸਟ ਕਰ ਰਿਹਾ, ਜੇ ਨਹੀਂ ਕਰ ਰਿਹਾ ਤਾਂ ਮੈਂ ਹੋਰ ਵਧੀਆ ਕਰੂੰਗਾ ਜੀ।
ਤੁਸੀਂ ਦੱਸਿਆ ਗਾ ਕਿ ਹੁਣ ਤਿੰਨ ਸਟੋਲਾਂ ਤੁਹਾਡੀਆਂ, ਕੀ ਸਟੋਲਾਂ ਤੱਕ ਸੀਮਤ ਰਹਿਣਾ ਹੈ ਜਾਂ ਅੱਗੇ ਹੋਰ ਕੰਮ ਕਾਰ ਵੀ ਦੇਖਿਆ ਗਾ ਵੀ ਜਿਵੇਂ ਵੱਡੇ ਵੱਡੇ ਰੈਸਟੋਰੈਂਟ ਨੇ ਜਾਂ ਕੋਈ ਆਪਣਾ ਕੰਮ ਕਾਰ ਆਪਣਾ ਕਿਤੇ ਕੋਈ ਅ, ਪੱਕਾ ਟਿਕਾਣਾ ਬਣਾਉਣਾ?
ਹਾਂਜੀ। ਨਹੀਂ ਜੀ, ਮੈਂ ਰੇਹੜੀ ਮਾਡਲ 'ਚ ਹੀ ਕੰਮ ਕਰਨਾ ਹੈ, ਕਿਉਂਕਿ ਜੀ ਹਰੇਕ ਬੰਦਾ ਅੱਜ ਲੱਖ ਰੁਪਇਆ ਲਾ ਸਕਦਾ ਜੀ। ਰੈਸਟੋਰੈਂਟ 'ਚ ਪੱਚੀ ਤੋਂ ਤੀਹ ਲੱਖ ਰੁਪਇਆ ਲੱਗਦਾ, ਹਰੇਕ ਬੰਦਾ ਨਹੀਂ ਲਾ ਸਕਦਾ। ਜੇ ਤੁਸੀਂ ਲੱਖ ਰੁਪਏ 'ਚ ਕਰ ਰਹੇ ਹੋ ਸਟਾਰਟ, ਬਾਈ ਚਾਂਸ ਰੱਬ ਨਾ ਕਰੇ ਤੁਹਾਡਾ ਕੰਮ ਰੁਕ ਗਿਆ, ਨਹੀਂ ਚੱਲਿਆ, ਤਾਂ ਆਪਾਂ ਇੰਨੀ ਟੈਨਸ਼ਨ ਨਹੀਂ ਲਵਾਂਗੇ ਜਿੰਨੀ ਪੱਚੀ ਤੀਹ ਲੱਖ ਦੀ ਲਵਾਂਗੇ। ਸੋ ਮੈਂ ਅੱਗੇ ਵੀ ਫਿਊਚਰ 'ਚ ਆਪਣੀ ਕਾਰਟ ਨੂੰ ਹੀ ਲੈ ਕੇ ਜਾਊਂਗਾ ਜੀ।
ਵੀਰ ਜੀ, ਤੁਸੀਂ ਇੱਕ ਵਾਰ ਐਡ ਦਿੱਤੀ ਸੀ ਕਿ ਤੁਸੀਂ ਕੰਮ ਵੀ ਸਿਖਾਉਂਦੇ ਹੋ।
ਹਾਂਜੀ।
ਕਿੰਨੇ ਦਿਨਾਂ 'ਚ ਬੰਦਾ ਕੰਮ ਸਿੱਖ ਸਕਦਾ ਤੇ ਕਿੰਨੇ ਕੁ ਪੈਸੇ ਲਾ ਕੇ ਆਪਣਾ ਕੰਮ ਕਾਰ ਕਰ ਸਕਦਾ ਹੈ?
ਦੇਖੋ ਸਰ, ਕੰਮ ਮੈਂ ਸਿਖਾਉਂਦਾ, ਵੈਸੇ ਇੱਕ ਦੋ ਦਿਨ 'ਚ ਕੰਮ ਸਿਖਾ ਦੇਣਾ। ਕੰਮ ਨੂੰ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਜੀ, ਸਿਸਟਮੈਟਿਕ ਬਣਾਇਆ ਹੋਇਆ ਜੀ, ਅਤੇ ਡੇਢ ਤੋਂ ਦੋ ਲੱਖ ਦੇ ਵਿੱਚ ਪ੍ਰੋਪਰ ਕੰਮ ਤਿਆਰ ਹੋ ਜਾਂਦਾ ਜੀ।
ਕਿੰਨੇ ਦਾ ਬੰਦਾ ਕੰਮ ਸਿੱਖਿਆ ਦਾ?
ਡੇ ਦੋ ਦਿਨਾਂ 'ਚ ਕੰਮ ਸਿੱਖ ਜੂਗਾ ਜੀ।
ਦੋ ਦਿਨਾਂ 'ਚ?
ਹਾਂਜੀ, ਬਿਲਕੁਲ ਜੀ।
ਜੇ ਤੁਸੀਂ ਇਸ ਤਰ੍ਹਾਂ ਹੀ ਕੰਮ ਸਿਖਾਉਂਦੇ ਰਹੇ, ਫਿਰ ਲੱਗੂਗਾ ਨਹੀਂ ਵੀ ਬੰਦੇ ਨੇ ਯਾਰ ਰੇਹੜੀ ਸਾਹਮਣੇ ਮੇਰੇ ਆਪਣੀ ਬਈ ਉਹਨੇ ਆਪਣੀ ਸ਼ਾਪ ਖੋਲ੍ਹ ਲਈ?
ਨਹੀਂ, ਕੋਈ ਗੱਲ ਨਹੀਂ, ਮੈਂ ਆਪਣਾ ਬ੍ਰਾਂਡ ਵੇਚੂੰਗਾ ਜੀ ਅਤੇ ਮੈਂ ਉਹਦੀ ਫੋਰਮੈਲਿਟੀ ਹੋਣਗੇ ਕਿ ਤੁਸੀਂ ਦੋ ਕਿਲੋਮੀਟਰ ਤੋਂ ਦੂਰ ਹੀ ਲਗਾ ਸਕਦੇ ਹੋ। ਜੇ ਕੋਈ ਹੋਰ ਆਉਂਦਾ ਤਾਂ ਉਹਨੂੰ ਕਹਿ ਨਹੀਂ ਸਕਦੇ, ਬਟ ਮੈਂ ਆਪਣੇ ਬ੍ਰਾਂਡ ਦੀ ਕੋਈ ਸਿਸਟਮ ਰੱਖੂੰਗਾ ਕਿ ਦੋ ਤੋਂ ਤਿੰਨ ਕਿਲੋਮੀਟਰ ਦੂਰ ਲਾਉਣੀ ਕਾਰਟ ਜੀ।
ਕਿਸੇ ਹੋਰ ਸ਼ਹਿਰ 'ਚ ਵੀ ਆਪਣੀ ਹੈਗੀ ਹੈ?
ਹਾਂਜੀ ਸਰ, ਮੇਰੀ ਪਟਿਆਲੇ ਵੀ ਇੱਕ ਕਾਰਟ ਜੀ।
ਪਟਿਆਲੇ ਵੀ।
ਹਾਂਜੀ ਸਰ, ਥਾਪਰ ਯੂਨੀਵਰਸਿਟੀ ਕੋਲ।
ਜੀ ਬਿਲਕੁਲ, ਇਹ ਸਨ ਸਾਡਾ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਅ, ਵੀਰ ਜੀ, ਤੁਸੀਂ ਪਹਿਲਾਂ ਮੈਨੂੰ ਐਸੋ ਤੁਸੀਂ ਕਿਤੇ ਪਾਸੇ ਕੰਮ ਵੀ ਕਰਦੇ ਸੀ ਨਾ, ਜੋਬ ਵੀ ਕਰਦੇ ਸੀਗੇ?
ਹਾਂਜੀ ਸਰ।
ਤਾਂ ਮਨ 'ਚ ਉਦੋਂ ਐ ਸੀਗਾ ਕਿ ਯਾਰ ਵੀ ਜੋਬ ਨਹੀਂ ਕਰਨੀ, ਕਿਉਂਕਿ ਤੁਸੀਂ ਆਪਣਾ ਕੰਮ ਹੋਰ ਵੀ ਕੀਤਾ ਸੀਗਾ, ਉਹ ਕਿਤੇ ਨਾ ਕਿਤੇ ਫੇਲ ਹੋ ਗਿਆ ਸੀ?
ਮੈਂ ਜੀ ਪੰਜ ਸਾਲ ਔਨਲਾਈਨ ਜੋਬ ਕਰੀ ਆ ਫਲਿੱਪਕਾਰਟ ਦੇ ਵਿੱਚ ਜੀ। ਉਸ ਤੋਂ ਬਾਅਦ ਮੈਂਨੇ ਡੈਰੀ ਕਰੀ ਸੀ ਦੁੱਧ ਦੀ ਜੀ, ਉਹ 'ਚ ਮੇਰਾ ਡੇਢ ਤੋਂ ਦੋ ਲੱਖ ਘਾਟਾ ਪੈ ਗਿਆ ਸੀ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਮੈਂਨੇ ਕੌਫੀ ਦਾ ਕੰਮ ਸਟਾਰਟ ਕਰਿਆ।
ਹਿੰਮਤ ਨਹੀਂ ਹਾਰੀ।
ਹਿੰਮਤ ਨਹੀਂ ਹਾਰੀ ਜੀ। ਘੱਟੋ ਘੱਟ ਦਸ ਬਿਜ਼ਨਸ ਕਰਨੇ ਸੀ, ਇੱਕ ਬਿਜ਼ਨਸ ਪੱਕਾ ਪਾਸ ਹੋਊ ਤੁਹਾਡਾ। ਇਹ ਮੈਂ ਸੋਸ਼ਲ ਮੀਡੀਆ ਤੋਂ ਸਿੱਖਿਆ ਜੀ। ਤੁਸੀਂ ਦਸ ਕੰਮ ਕਰੋ, ਇੱਕ ਤੁਹਾਡਾ ਪੱਕਾ ਚੱਲੂਗਾ, ਪਰ ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਹੈ ਦਸ ਕੰਮ ਕਰਨ ਦੀ।
ਤਾਂ ਅੱਜ ਫਿਰ ਮਾਂ ਬਾਪ ਖੁਸ਼ ਹੋਣੇ?
ਹਾਂਜੀ, ਮਾਂ ਬਾਪ ਖੁਸ਼ ਨੇ, ਔਰ ਮੇਨ ਹੈ ਕਿ ਮੈਂ ਘਰੇ ਜਾਂਦਾ ਸ਼ਾਮ ਨੂੰ, ਉਹਨਾਂ ਨਾਲ ਬਹਿ ਕੇ ਰੋਟੀ ਖਾਂਦਾ ਜੀ। ਜਿਹੜਾ ਇਹ ਸਕੂਨ ਆ, ਇਹ ਪੈਸੇ ਤੋਂ ਵੱਧ ਕੇ ਆ ਜੀ ਮੇਰੇ ਲਈ ਜੀ, ਬਾਕੀਆਂ ਦਾ ਮੈਂ ਕਹਿ ਨਹੀਂ ਸਕਦਾ।
ਜੀ ਬਿਲਕੁਲ, ਵੀਰ ਜੀ ਨੇ ਦੱਸਿਆ ਕਿ ਜਦੋਂ ਕੰਮ ਕੀਤਾ ਸੀ ਇਹਨਾਂ ਨੇ ਤਾਂ ਤਿੰਨ ਮਹੀਨੇ ਪਹਿਲਾਂ ਕੰਮ ਨਹੀਂ ਚੱਲਿਆ, ਤਾਂ ਹੋਰ ਵੀ ਕਈ ਕੰਮ ਕੀਤੇ, ਨੌਕਰੀਆਂ ਵੀ ਕੀਤੀਆਂ, ਲੇਕਿਨ ਇੱਕ ਸੋਚ ਸੀ ਕਿ ਆਪਣਾ ਕੰਮਕਾਰ ਕਰਨਾ, ਤਾਂ ਪੰਦਰਾਂ ਵੀਹ ਹਜ਼ਾਰ ਵਾਲੀ ਨੌਕਰੀ ਨਹੀਂ ਕਰਨੀ। ਤਾਂ ਅੱਜ ਇਹਨਾਂ ਵੱਲੋਂ ਆਪਣਾ ਕੰਮਕਾਰ ਕੀਤਾ ਗਿਆ ਤੇ ਕੰਮ ਪਹਿਲਾਂ ਤਿੰਨ ਮਹੀਨੇ ਥੋੜ੍ਹਾ ਮੰਦਾ ਰਿਹਾ, ਹਿੰਮਤ ਡਾਮਾਡੋਲ ਹੋਈ, ਲੇਕਿਨ YouTube ਤੋਂ ਦੱਸ ਰਹੇ ਨੇ ਕਿ ਸਿੱਖਿਆ ਸੀ ਕਿ ਤੁਸੀਂ ਜੇ ਦਸ ਕੰਮ ਕਰੋਗੇ ਤਾਂ ਇੱਕ ਕੰਮ ਤੁਹਾਡਾ ਜ਼ਰੂਰ ਪਾਸ ਹੋਵੇਗਾ, ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੁਸੀਂ ਹਿੰਮਤ ਨਾਲ, ਜੇ ਹੌਸਲੇ ਨਾਲ ਕੰਮ ਕਰੋਗੇ। ਤਾਂ ਅੱਜ ਇਹਨਾਂ ਦਾ ਕੰਮਕਾਰ ਵੀ ਸੈੱਟ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਅ, ਲੋਕਾਂ ਨੂੰ ਵੀ, ਨੌਜਵਾਨਾਂ ਨੂੰ ਵੀ ਨੌਕਰੀ ਦੇ ਰਹੇ ਨੇ ਤੇ ਇਹ ਦੱਸ ਵੀ ਰਹੇ ਨੇ ਕਿ ਜੇ ਕਿਸੇ ਨੇ ਕੰਮ ਸਿੱਖਣਾ ਹੋਵੇ ਤਾਂ ਇਹ ਉਹਨਾਂ ਨੂੰ ਸਿਰਫ ਦੋ ਦਿਨਾਂ 'ਚ ਕੰਮ ਸਿਖਾਉਣਗੇ ਤੇ ਇੱਕ ਡੇਢ ਲੱਖ ਦੇ ਵਿੱਚ ਉਹ ਆਪਣਾ ਬਿਜ਼ਨਸ ਸਟਾਰਟ ਕਰ ਸਕਦਾ ਹੈ। ਤੇ ਵੀਰ ਜੀ ਦੀ ਇੱਕ ਸ਼ਾਪ ਹੈ ਜੋ ਉਹਨਾਂ ਨੇ ਇਸੇ ਤਰ੍ਹਾਂ ਦੀ ਜੋ ਸ਼- ਚੱਲਦੀ ਫਿਰਦੀ ਸ਼ਾਪ ਹੈ, ਆਪਾਂ ਕਹਿ ਸਕਦੇ ਹਾਂ ਕਿ ਪਟਿਆਲਾ ਵੀ ਅ, ਇਹਨਾਂ ਨੇ ਇੱਕ ਲਗਾਈ ਹੋਈ ਹੈ। ਦੂਰ ਤੋਂ ਗੁਰਵਿੰਦਰ ਸਿੰਘ, Live Punjabi TV.